ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੋਨਾ। ਦੋਸਤੋ, ਅੱਜ ਬੇਸ਼ੱਕ ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਕਾਫੀ ਸਖਤ ਹੋਈ ਹੈ, ਜਿਹਦੇ ਤਹਿਤ ਉਹਨਾਂ ਨੇ ਆਪਣੇ ਪੋਲੀਟੀਕਲ ਜਿੰਨੇ ਵੀ ਪ੍ਰਤੀਨਿਧ ਆ, ਉਹਨਾਂ ਦੇ ਨਾਲ ਦੇ ਨਾਲ ਡੀਸੀ, ਐਸਐਸਪੀ ਨੂੰ ਵੀ ਸਖਤੀ ਨਾਲ ਆਦੇਸ਼ ਦਿੱਤੇ ਆ ਕਾਰਵਾਈ ਕਰਨ ਦੇ। ਸੋ ਇਸੇ ਸੰਬੰਧ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਸਾਂਸਦ ਡਾਕਟਰ ਰਾਜ ਕੁਮਾਰ ਚੱਬੇਵਾਲ ਹੋਰਾਂ ਦੇ ਨਾਲ ਕਿ ਉਹਨਾਂ ਦੇ ਹਲਕੇ ਤੇ ਪੰਜਾਬ ਦੇ ਵਿੱਚ ਜਿੱਥੇ ਉਹ ਸਾਂਸਦ ਨੇ ਤੇ ਉਹਨਾਂ ਦਾ ਬੇਟਾ ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਤੋਂ ਵਿਧਾਇਕ ਨੇ ਤੇ ਕੁੱਲ ਮਿਲਾ ਕੇ ਹੁਸ਼ਿਆਰਪੁਰ ਦੀ ਲੱਗੀ ਹੈ, ਜਿਹਦੇ ਵਿੱਚ ਸਾਰੇ ਤਕਰੀਬਨ ਪੜ੍ਹੇ ਲਿਖੇ ਪ੍ਰਤੀਨਿਧ ਇਹਨਾਂ ਨੂੰ ਮਿਲੇ ਆ। ਸੋ ਅਸੀਂ ਗੱਲ ਕਰਾਂਗੇ ਵੱਖ-ਵੱਖ ਸਵਾਲਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਜਿਹੜਾ ਇੱਕ ਪੰਜਾਬ ਸਰਕਾਰ ਦੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ, ਉਹ ਪੰਜਾਬ ਦੇ ਵਿੱਚ ਕਿਸ ਮੁਕਾਮ ਤੇ ਹੈ ਇਸ ਵੇਲੇ?
ਦੇਖੋ, ਯੁੱਧ ਨਸ਼ਿਆਂ ਵਿਰੁੱਧ 1 ਮਾਰਚ ਨੂੰ ਇਹ ਮੁਹਿੰਮ ਸ਼ੁਰੂ ਹੋਈ ਸੀ।
ਜੀ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਜਿਹੜਾ ਉਹ ਨਸ਼ਿਆਂ ਲਈ ਬਹੁਤ ਬੇਹੱਦ ਬਦਨਾਮ ਹੋ ਚੁੱਕਾ ਸੀ ਔਰ ਇੱਥੋਂ ਤੱਕ ਕਿਹਾ ਜਾਂਦਾ ਸੀ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ।
ਜੀ।
ਔਰ ਹੁਣ ਹਫ਼ਤਾ ਕੁ ਰਹਿ ਗਿਆ, ਕਰੀਬ 4-5 ਦਿਨ ਰਹਿ ਗਏ, 3 ਮਹੀਨੇ ਆਲਮੋਸਟ ਹੋ ਗਏ। ਤੇ ਪੰਜਾਬ ਸਰਕਾਰ ਨੇ ਮੁਹਿੰਮ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਵਿੱਢੀ ਹੋਈ ਹੈ। ਔਰ ਤੁਸੀਂ ਅਕਸਰ ਦੇਖਦੇ ਆ ਕਿ ਲਗਭਗ 13,000 ਤੋਂ ਜ਼ਿਆਦਾ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਚੁੱਕਾ। ਔਰ ਜਿਹੜੇ ਨਸ਼ਾ ਵੇਚਦੇ ਆ, ਜਿਨ੍ਹਾਂ ਦੇ ਘਰ ਨਸ਼ੇ ਦੇ ਪੈਸੇ ਨਾਲ ਬਣੇ ਹੋਏ ਆ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ। ਸੋ ਪੰਜਾਬ ਸਰਕਾਰ ਬਹੁਤ ਗੰਭੀਰ ਹੈ ਔਰ ਸਰਕਾਰ ਇਸ ਮੁਹਿੰਮ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਲੋਕਾਂ ਵਿੱਚ ਜਾ ਰਹੀ ਹੈ ਅਗਲੇ ਪੜਾਅ ਦੇ ਤਹਿਤ, ਔਰ ਜਿਸ ਦੇ ਤਹਿਤ ਲਗਭਗ ਹਰ ਹਲਕੇ ਦੇ ਵਿੱਚ ਤਿੰਨ ਮੀਟਿੰਗਾਂ ਰੋਜ਼ ਹੋ ਰਹੀਆਂ, 27 ਤਰੀਕ ਤੋਂ ਛੇ ਹੋ ਜਾਣਗੀਆਂ। ਤੇ ਬੇਸਿਕਲੀ ਸਾਡਾ ਮਕਸਦ ਇਹ ਹੈ ਵੀ ਪਿੰਡਾਂ ਦੇ ਜਿੰਨੇ ਵੀ ਸਾਡੇ ਪਿੰਡ ਵਾਸੀ ਨੇ ਜਾਂ ਸ਼ਹਿਰ ਵਾਸੀ ਨੇ, ਉਹਨਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾਉਣਾ ਔਰ ਉਹਨਾਂ ਤੋਂ ਖਾਸ ਤੌਰ ਤੇ ਸਹਿਯੋਗ ਕਿ ਜੋ ਨਸ਼ਾ ਵੇਚਦੇ ਹਨ ਉਹਨਾਂ ਨੂੰ ਜਿਹੜਾ ਫੜਵਾਉਣਾ, ਉਹਨਾਂ ਦਾ ਨੰਬਰ ਸਾਨੂੰ ਦੇਣ, ਉਹਨਾਂ ਦਾ ਨਾਮ ਦੇਣ, ਔਰ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਨਸ਼ਾ ਮੁਕਤ ਕਰਨਾ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਨਾ, ਤਾਂ ਕਿ ਉਹ ਬਿਲਕੁਲ ਜਿਹੜੇ ਠੀਕ ਹੋ ਕੇ ਸਮਾਜ ਦੀ ਮੁੱਖ ਧਾਰਾ ਦਾ ਹਿੱਸਾ ਬਣ ਸਕਣ। ਸੋ ਸਾਡਾ ਤੇ ਏਜੰਡਾ ਇਹ ਹੈ ਵੀ ਜੋ ਸਾਡੇ ਗੁਰੂਆਂ ਪੀਰਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ, ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸੋ ਸਾਡਾ ਮਕਸਦ ਇਹ ਹੈ ਕਿ ਪੰਜਾਬ ਦੀ ਇਸ ਧਰਤੀ ਨੂੰ ਨਸ਼ਾ ਮੁਕਤ ਕਰਨਾ, ਨਸ਼ਾ ਰਹਿਤ ਕਰਨਾ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਤੁਸੀਂ ਸੂਚਨਾ ਦਿਓ। ਇਹ ਪਹਿਲਾਂ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਭੈ ਸੀਗਾ ਤੇ ਹੁਣ ਵੀ ਹੈ ਵੀ ਜੇ ਅਸੀਂ ਕਿਸੇ ਨੂੰ ਸੂਚਨਾ ਦਿੱਤੀ, ਬੇਸ਼ੱਕ ਪੁਲਿਸ ਵੱਲੋਂ ਬਾਰ-ਬਾਰ ਕਿਹਾ ਜਾਂਦਾ ਵੀ ਗੁਪਤ ਜਾਣਕਾਰੀ ਰੱਖੀ ਜਾਊਗੀ, ਇਹੋ ਜਿਹੇ ਪ੍ਰਾਵਧਾਨ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਦਿੱਕਤ ਆ ਜਾਂਦੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ, ਇਹ ਗੱਲ ਜਿਹੜੀ ਹੈ, ਜਿਹੜੀ 3 ਮਹੀਨੇ ਪੁਲਿਸ ਨੇ ਲਗਾਤਾਰ ਜਿਹੜਾ ਅਟੈਕ ਕੀਤਾ ਨਸ਼ੇ ਤੇ, ਨਸ਼ਾ ਵੇਚਣ ਵਾਲਿਆਂ ਤੇ, ਉਹ ਮੇਨ ਲੋਕਾਂ ਇਸ ਕਰਕੇ ਵੀ ਕੀਤਾ ਵੀ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣ ਜਾਏ ਕਿ ਜਿਹੜੀ ਪੁਲਿਸ ਆ ਉਹ ਲੋਕਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਹੈ ਉਹ ਵਚਨਬੱਧ ਆ।
ਕਿਉਂਕਿ ਨਾਰਮਲੀ ਜਦੋਂ ਪਹਿਲਾਂ ਨਸ਼ਾ ਵਿਕਦਾ ਸੀ ਤੇ ਇੱਕੋ ਹੀ ਗੱਲ ਆਉਂਦੀ ਸੀ, ਸਰਕਾਰ ਵਿਕਵਾ ਰਹੀ ਹੈ ਜਾਂ ਲੀਡਰ ਵਿਕਵਾ ਰਹੇ ਆ।
ਜੀ ਬਿਲਕੁਲ।
ਪਰ ਹੁਣ ਉਹ ਜਿਹੜੀ ਗੱਲ ਤੋਂ ਉੱਪਰ ਉੱਠ ਕੇ, ਕਿਉਂਕਿ ਆਮ ਆਦਮੀ ਪਾਰਟੀ ਨੇ ਤੁਸੀਂ ਦੇਖਿਆ, ਚਾਹੇ ਉਹ ਭ੍ਰਿਸ਼ਟਾਚਾਰ ਦੀ ਗੱਲ ਹੋਵੇ, ਚਾਹੇ ਨਸ਼ਿਆਂ ਦੀ ਗੱਲ ਹੋਵੇ, ਜ਼ੀਰੋ ਟੋਲਰੈਂਸ ਆ। ਚਾਹੇ ਜਿਹਦਾ ਮਰਜ਼ੀ ਕੋਈ ਸਕਾ ਵੇਚਦਾ ਹੋਵੇ, ਨਾ ਵੇਚਦਾ ਹੋਵੇ, ਕਿਸੇ ਤੇ ਕੋਈ ਤਰਸ ਨਹੀਂ। ਔਰ ਲੋਕ ਇਸ ਗੱਲ ਨੂੰ ਸਮਝਦੇ ਵੀ ਸਰਕਾਰ ਨੇ ਜਿਹੜੀ ਮੁਹਿੰਮ ਵਿੱਢੀ ਹੋਈ ਹੈ ਔਰ ਲੋਕਾਂ 'ਚ ਅਸੀਂ ਉਹ ਵਿਸ਼ਵਾਸ ਪੈਦਾ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਲੋਕਾਂ ਜਾਂਦੇ ਆ ਤੇ ਲੋਕਾਂ 'ਚ ਇੱਕ ਵਿਸ਼ਵਾਸ ਵੀ ਪੈਦਾ ਕਰਦੇ ਹਾਂ ਕਿ ਤੁਹਾਡਾ ਜਿਹੜਾ ਨੰਬਰ ਅਸੀਂ ਤੁਹਾਨੂੰ ਦਿੰਦੇ ਹਾਂ, ਉਹ 'ਤੇ ਸਿਰਫ WhatsApp message ਕਰੋ, ਤੁਹਾਡਾ ਨਾਮ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਏਗਾ। ਔਰ ਵੈਸੇ ਵੀ ਇਸ ਮੁਹਿੰਮ ਨੇ ਜਿਹੜੇ ਨਸ਼ਾ ਵੇਚਣ ਵਾਲੇ ਨੂੰ ਉਹਦੀ ਕਮਰ ਤੋੜਤੀ ਹੈ ਔਰ ਕਾਫੀ ਪਿੰਡਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਇੱਕ ਵਾਰ ਤਾਂ ਪੈਦਾ ਹੋ ਗਿਆ। ਜਦੋਂ ਘਰ ਢਹਿੰਦਾ ਹੈ ਤੇ ਫਿਰ ਨਸ਼ੇ ਵੇਚਣ ਵਾਲੇ ਨੂੰ ਪਤਾ ਲੱਗ ਹੀ ਜਾਂਦਾ ਵੀ ਹੁਣ ਇਹ ਕੰਮ ਖਰਾਬ ਆ।
ਪ੍ਰੋਪਰਟੀ। ਡਾਕਟਰ ਸਾਹਿਬ, ਇੱਕ ਨਿੱਜੀ, ਜਿਵੇਂ ਤੁਸੀਂ ਲਾਸਟ ਟਾਈਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕਹਾਰਪੁਰ ਦੇ ਵਿੱਚ MP versus MLA tournament ਕਰਾਇਆ, ਜਿਹੜਾ ਲੋਕਾਂ ਨੇ ਬਹੁਤ ਹੀ ਆਨੰਦ ਵੀ ਮਾਣਿਆ, ਤੇ ਉਹਦਾ ਮੈਸੇਜ ਜੋ ਤੁਸੀਂ ਐਫਰਟਸ ਕੀਤੀ ਸੀ, ਉਹਦਾ ਮੈਸੇਜ ਤੁਹਾਨੂੰ ਲੱਗਦਾ ਵੀ ਇਸ ਹਫ਼ਤੇ ਦੇ ਵਿੱਚ ਕੁਝ ਲੱਗਾ? ਕਿਉਂਕਿ ਉੱਥੇ ਬਹੁਤ ਸਾਰੇ ਲੋਕ ਰਾਤ ਨੂੰ ਜਿਹੜੇ ਆਏ ਸੀਗੇ ਤੇ ਉਹਨਾਂ ਦੇ ਵਿੱਚ ਇਹ ਕਿਸ ਤਰ੍ਹਾਂ ਦਾ?
ਦੇਖੋ, ਬਹੁਤ ਸਾਰੇ ਲੋਕਾਂ ਨੇ ਪਸੰਦ ਕੀਤਾ, ਕਿਉਂਕਿ ਜਦੋਂ ਉਹਨਾਂ ਦੇ ਨੁਮਾਇੰਦੇ ਜਿਹੜਾ ਖੇਡਾਂ ਨੂੰ ਪ੍ਰੋਤਸਾਹਨ ਦਿੰਦੇ ਆ ਤੇ ਲੋਕ ਪਸੰਦ ਤਾਂ ਕਰਦੇ ਆ, ਖਾਸ ਤੌਰ ਤੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੋਵੇ ਔਰ ਜਦੋਂ ਜਿਹੜੀ ਮਾਲਪੁਰ ਫੁੱਟਬਾਲ ਨਰਸਰੀ ਹੋਵੇ ਤਾਂ ਸਾਡੇ ਜਿਹੜੇ ਫੈਨਸ ਨੇ ਉਹ ਉਹਨੂੰ ਪਸੰਦ ਤਾਂ ਬਹੁਤ ਕਰਦੇ ਔਰ ਬਹੁਤ ਲੋਕਾਂ ਨੇ ਪਸੰਦ ਕੀਤਾ ਵੀ, ਬਹੁਤ ਪਿਆਰ ਦਿੱਤਾ ਵੀ।
ਜੀ ਬਿਲਕੁਲ। ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇਵੈਂਟਸ ਆ ਉਹ ਹੋਣੀਆਂ ਚਾਹੀਦੀਆਂ ਔਰ ਸਾਰਿਆਂ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਵੇ।
ਡਾਕਟਰ ਸਾਹਿਬ, ਜਿੱਥੇ ਇਹ ਪੰਜਾਬ ਸਰਕਾਰ ਦੀ ਗੱਲ ਕਰੀਏ, ਬੇਸ਼ੱਕ ਤੁਸੀਂ ਸਾਂਸਦ ਹੋ, ਇੱਥੇ ਪੰਜਾਬ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਰੋਲ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਵੀ ਗਾਂਹ ਵੀ ਤੇ ਪਿਛਾਂਹ ਇਹ ਸਿੱਖਿਆ ਕ੍ਰਾਂਤੀ ਇੱਕ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਸਕੂਲਸ ਦੇ ਵਿੱਚ ਉਦਘਾਟਨ ਕੀਤੇ ਜਾਂਦੇ ਆ, ਵੱਖ ਵੱਖ ਪ੍ਰਤੀਨਿਧ ਜਿਹੜੇ ਤੁਹਾਡੀ ਸਰਕਾਰ ਦੇ ਜਾਂਦੇ ਆ, ਉਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਕਿੰਨਾ ਕੁ ਇਸ ਵੇਲੇ ਇਫੈਕਟਿਵ ਹੋ ਚੁੱਕੀ ਹੈ?
ਆਹ ਦੇਖੋ, ਪੰਜਾਬ ਸਰਕਾਰ ਦਾ ਇੱਕ ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਕਿ ਜੋ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ, ਯੁੱਧ ਨਸ਼ਿਆਂ ਦੇ ਵਿਰੁੱਧ ਕਿਸੇ ਸਰਕਾਰ ਨੇ ਨਹੀਂ ਛੇੜਿਆ।
ਜੀ ਬਿਲਕੁਲ ਨਹੀਂ।
ਕਿਸੇ ਸਰਕਾਰ ਨੇ ਸਿੱਖਿਆ ਤੇ ਜਿਸ ਕਦਰ ਆਮ ਆਦਮੀ ਪਾਰਟੀ 'ਚ ਗੱਲ ਹੋ ਰਹੀ ਹੈ, ਸਿੱਖਿਆ ਕ੍ਰਾਂਤੀ ਦਾ ਨਾਂ ਦਿੱਤਾ ਜਾ ਰਿਹਾ ਔਰ ਵੱਡੇ ਪੱਧਰ ਤੇ ਜਿਹੜੇ ਸਾਡੇ ਅਦਾਰੇ ਆ, ਸਿੱਖਿਆ ਦੇ ਅਦਾਰੇ ਆ, ਸਿੱਖਿਆ ਸਾਡੇ ਸਕੂਲ ਨੇ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਚਾਹੇ ਕਲਾਸਰੂਮਸ ਆ, ਚਾਹੇ ਟੀਚਰਸ ਨੂੰ ਟ੍ਰੇਨਿੰਗ ਦੇਣ ਦੀ ਗੱਲ ਹੋਵੇ, ਚਾਹੇ ਟੀਚਰਸ ਨੂੰ ਪੱਕਿਆਂ ਕਰਨ ਦੀ ਗੱਲ ਹੋਵੇ, ਬਾਉਂਡਰੀ ਵਾਲਸ ਦੀ ਗੱਲ ਹੋਵੇ ਤੇ ਮਤਲਬ ਟੀਚਰਸ ਨੂੰ ਬਾਹਰ ਟ੍ਰੇਨਿੰਗ ਤੇ ਭੇਜਣ ਦੀ ਗੱਲ ਹੋਵੇ।
ਬਿਲਕੁਲ।
ਸੋ ਪੰਜਾਬ ਸਰਕਾਰ ਜਿਹੜੀ ਆ ਸਿੱਖਿਆ ਨੂੰ ਬਿਹਤਰ ਕਰਨ ਦੇ ਲਈ ਹਰ ਸੰਭਵ ਉਪਰਾਲਾ ਕਰ ਰਹੀ ਹੈ। ਔਰ ਦੇਖੋ, ਇਹ ਜਿਹੜੀ ਸਿੱਖਿਆ ਕ੍ਰਾਂਤੀ ਦੇ ਤਹਿਤ ਜੋ ਉਪਰਾਲਾ ਕੀਤਾ ਜਾ ਰਿਹਾ, ਇਹਨੂੰ ਵੀ ਜ਼ਰੂਰ ਬੂਰ ਪੈ ਰਿਹਾ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੇ ਬੱਚੇ ਜਿਹੜੇ ਆ, ਜਿਸ ਤਰ੍ਹਾਂ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ, ਸਾਡੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਉਹ ਅਹੁਦਿਆਂ ਤੇ ਪਹੁੰਚਣ। ਔਰ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ 200 ਦੇ ਕਰੀਬ ਬੱਚੇ ਜਿਹੜੇ ਆ ਉਹ JEE ਵਰਗੇ ਜਿਹੜੇ ਮੇਨ ਐਗਜ਼ਾਮ ਆ, ਚਾਹੇ MBBS ਆ, ਉਹਨਾਂ ਨੇ ਬੜੇ ਮੇਨ ਮੇਨ ਐਗਜ਼ਾਮ ਜਿਹੜੇ ਕਰੈਕ ਕੀਤੇ ਆ।
ਜੀ।
ਔਰ ਬੱਚੇ ਜਿਹੜੇ ਆ ਕਾਫੀ ਸਾਨੂੰ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ, ਜੋ ਵੀ ਕ੍ਰਾਂਤੀ ਪੰਜਾਬ 'ਚ ਅੱਜ ਤੱਕ ਹੋਈ ਆ, ਚਾਹੇ ਉਹ ਖਾਣੇ, ਚਾਹੇ ਫੂਡ ਨੂੰ ਲੈ ਕੇ ਗੱਲ ਸੀ, ਕਿਸਾਨੀ ਨੂੰ ਲੈ ਕੇ ਗੱਲ ਸੀ, ਜਦੋਂ ਦੇਸ਼ ਜਿਹੜਾ ਭੁੱਖਾ ਮਰ ਰਿਹਾ ਸੀ, ਜੋ ਦੇਸ਼ ਦੇ ਪੇਟ ਭਰਨ ਦੀ ਗੱਲ ਆਈ ਤੇ ਉਦੋਂ ਵੀ ਪੰਜਾਬ ਨੇ ਬਹੁਤ ਵੱਡਾ ਰੋਲ ਪਲੇ ਕੀਤਾ, ਹਰੀ ਕ੍ਰਾਂਤੀ ਦਾ ਨਾਂ ਦਿੱਤਾ।
ਜੀ ਬਿਲਕੁਲ। ਰੋਲ ਨਿਭਾਇਆ।
ਤੇ ਉਸ ਤੋਂ ਬਾਅਦ ਚਿੱਟੀ ਕ੍ਰਾਂਤੀ ਆਈ, ਜਿਸ ਦੇ ਵਿੱਚ ਦੁੱਧ ਦੀਆਂ ਲਹਿਰਾਂ ਬਹਿਰਾਂ, ਸਾਡੀ ਕਿਸਾਨੀ ਨੇ ਮਤਲਬ ਹਰ ਸੰਭਵ ਸਹਿਯੋਗ ਦਿੱਤਾ। ਸੋ ਜਦੋਂ ਵੀ ਕਿਸੇ ਕ੍ਰਾਂਤੀ ਦੀ ਗੱਲ ਆਈ, ਕਿਸੇ ਯੁੱਧ ਦੀ ਗੱਲ ਆਈ, ਆਜ਼ਾਦੀ ਦੇ ਵਿੱਚ, ਆਜ਼ਾਦੀ ਦੀ ਲੜਾਈ 'ਚ ਜਦੋਂ ਕੁਰਬਾਨੀਆਂ ਦੀ ਗੱਲ ਆਈ, ਤਾਂ ਸਾਡੇ ਨੌਜਵਾਨਾਂ ਨੇ ਉਦੋਂ ਵੀ ਵੱਧ ਚੜ੍ਹ ਕੇ ਹਿੱਸਾ ਦਿੱਤਾ।
ਉਦੋਂ ਵੀ ਪੰਜਾਬ
ਸੋ ਇਹ ਜਿਹੜਾ ਨਾਮ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਤੇ ਜਿਹੜੀ ਸਿੱਖਿਆ ਕ੍ਰਾਂਤੀ, ਦੋ ਨਾਮ ਬੜੇ ਸ਼ਾਨਦਾਰ ਹੈ। ਸੋ ਪੰਜਾਬ ਸਿੱਖਿਆ ਕ੍ਰਾਂਤੀ ਤੇ ਕੰਮ ਕਰ ਰਹੀ ਹੈ, ਉੱਥੇ ਸਿਹਤ ਤੇ ਵੀ ਕੰਮ ਕਰ ਰਹੀ ਹੈ, ਦਵਾਈਆਂ ਫ੍ਰੀ ਮਿਲ ਰਹੀਆਂ, ਆਮ ਆਦਮੀ ਕਲੀਨਿਕ ਚੱਲ ਰਹੇ ਆ। ਔਰ ਇਹ ਖੁਸ਼ੀ ਦੀ ਗੱਲ ਹੈ ਕਿ ਲਗਭਗ ਹਰ ਪਰਿਵਾਰ ਨੂੰ ਪੰਜਾਬ ਦੇ ਵਿੱਚ 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਫ੍ਰੀ ਦਿੱਤਾ ਜਾਣਾ। ਔਰ ਨੌਕਰੀਆਂ ਦੀ ਗੱਲ ਕਰੀਏ, ਨੌਕਰੀਆਂ ਮਿਲ ਰਹੀਆਂ। ਤੇ ਬਿਜਲੀ ਦੇ ਬਿੱਲ ਦੀ ਗੱਲ ਕਰੀਏ, ਜਿੰਨੇ ਇੱਥੇ ਖੜੇ ਆ, ਮੈਂ ਕਿਸੇ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ, 3 ਸਾਲ ਹੋ ਗਏ, ਇਨਕਲੂਡਿੰਗ ਮੇਰੇ ਪਿੰਡ ਦੇ ਘਰ ਦਾ ਵੀ ਨਹੀਂ ਆਉਂਦਾ।
ਇਨਕਲੂਡਿੰਗ ਵਿਦ ਮੀ। ਯੈਸ, ਬਿਲਕੁਲ।
ਤੋ ਮਤਲਬ ਬਿਜਲੀ ਦੇ ਘੱਟ ਤੋਂ ਘੱਟ 2-2 ਲੱਖ ਦਾ ਹੁਣ ਤੱਕ ਫਾਇਦਾ ਹੋ ਚੁੱਕਾ।
ਯਾ, ਬਿਲਕੁਲ।
ਬਾਕੀ ਜਿਹੜੇ ਵਾਅਦੇ ਕੀਤੇ ਆ, ਉਹ ਵੀ ਵਿਰੋਧੀਆਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਵੀ ਪੂਰੇ ਕਰਾਂਗੇ। ਜੇ 11-1100 ਦੇਣ ਵਾਲੀ ਗੱਲ ਆ, 1000-1000 ਦੇਣ ਵਾਲੀ ਗੱਲ ਆ ਬੀਬੀਆਂ ਨੂੰ, ਉਹ ਵੀ ਵਾਅਦੇ ਸਾਰੇ ਪੂਰੇ ਕਰਾਂਗੇ।
ਐਂਡ ਡਾਕਟਰ ਸਾਹਿਬ, ਜਦੋਂ ਤੁਸੀਂ ਸਿਆਸਤ ਦੇ ਵਿੱਚ ਪੈਰ ਰੱਖਿਆ ਤੇ ਟਿਲ ਟਾਈਮ ਤੱਕ ਤੁਸੀਂ ਬੜੇ ਇੱਕ ਲੋਕਾਂ ਲਈ ਗੱਲ ਕੀਤੀ ਸੀ ਵੀ ਮੈਂ ਪ੍ਰੋਜੈਕਟ ਲੈ ਕੇ ਆਉਂਗਾ, ਬਹੁਤ ਸਾਰੇ ਪ੍ਰੋਜੈਕਟ ਜਿਹੜੇ ਤੁਸੀਂ ਪਲਾਨ ਵੀ ਕੀਤੇ ਸੀ, ਤੇ ਹੁਣ ਤੱਕ ਕਿਹੜੇ ਪ੍ਰੋਜੈਕਟ ਜਿਹੜੇ ਤੁਸੀਂ ਪਲਾਨ ਕੀਤੇ ਸੀ ਉਹ ਪਲਾਨ ਪੂਰੇ ਹੋ ਗਏ ਔਰ ਕਿਹੜੇ ਇਸ ਵੇਲੇ ਚੱਲ ਰਹੇ ਆ?
ਦੇਖੋ, ਮੇਰਾ ਮੇਨ ਮਕਸਦ ਤਾਂ ਇਹ ਸੀਗਾ ਵੀ ਇਨਫਰਾਸਟ੍ਰਕਚਰ ਨੂੰ ਵਧੀਆ ਕਰਨਾ।
ਜੀ।
ਉਸ ਦੇ ਵਿੱਚ ਚਾਹੇ ਸੜਕਾਂ ਦੀ ਗੱਲ ਹੋਵੇ, ਚਾਹੇ ਪੁਲਾਂ ਦੀ ਗੱਲ ਹੋਵੇ, ਡਿਗਰੀ ਕਾਲਜ ਦੀ ਗੱਲ ਹੋਵੇ।
ਯਾ, ਬਿਲਕੁਲ।
ਸੋ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਬੱਚਿਆਂ ਨੂੰ ਰੋਜ਼ਗਾਰ ਦਿਵਾਉਣ ਦੀ ਗੱਲ ਹੋਵੇ।
ਸਕਿੱਲਡ।
ਸੋ ਹਰ ਪਹਿਲੂ ਤੇ ਸਕਿੱਲ ਡਿਵੈਲਪਮੈਂਟ ਦੀ ਗੱਲ ਹੋਵੇ, ਹਰ ਪਹਿਲੂ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਬਿਹਤਰ ਹੋਵੇ। ਪਿੰਡਾਂ ਜਿੱਥੇ ਕੱਚੀਆਂ ਛੱਤਾਂ ਦੀ ਗੱਲ, ਬਾਲਿਆਂ ਦੀਆਂ ਛੱਤਾਂ ਜਿਹਦਾ ਬੜਾ ਰੌਲਾ ਪੈਂਦਾ ਰਹਿੰਦਾ, ਕਈ ਬਾਲਿਆਂ ਦੀ ਛੱਤਾਂ ਦਾ ਰੌਲਾ ਪਾਉਂਦੇ ਪਾਉਂਦੇ ਵਿਚਾਰੇ ਬਾਲਿਆਂ ਦੀ ਛੱਤਾਂ ਦੇ ਥੱਲੇ ਹੀ ਆ ਗਏ। ਤੇ ਹੁਣ ਵੀ ਕਈ ਗੱਲ ਛੱਤਾਂ ਦੀ ਕਰ ਰਹੇ ਆ, ਤੇ ਮੈਂ ਉਹਨਾਂ ਨੂੰ ਇਹ ਜ਼ਰੂਰ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜੇ ਪਹਿਲਿਆਂ ਨੇ ਗੱਲ ਕੀਤੀ ਹੈ ਤੇ ਜੋ ਉਹਦੇ 'ਚ ਅੱਜ ਤੱਕ ਹੋਇਆ, ਉਹਨੂੰ ਰੌਲਾ ਪਾਉਣ ਦੀ ਬਜਾਏ ਉਹਨੂੰ ਚੰਗੀ ਤਰ੍ਹਾਂ ਘੋਖਣ ਦੀ ਲੋੜ ਆ। ਤੇ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਦੋਂ ਮੈਂ ਆਪੋਜੀਸ਼ਨ ਸੀਗਾ, ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ ਸੀ, ਉਦੋਂ ਹੀ ਉਦੋਂ ਦੇ ਡੀਸੀ ਨੇ ਲਿਖ ਕੇ ਦੇ ਦਿੱਤਾ ਸੀ ਕਿ ਜਿਹੜੇ ਬਾਲਿਆਂ ਦੀ ਛੱਤਾਂ, ਇਹਦੇ 'ਚ ਇੱਕ ਪੈਸੇ ਦਾ ਵੀ ਜਿਹੜਾ ਘਪਲਾ ਨਹੀਂ ਹੋਇਆ।
ਜੀ ਬਿਲਕੁਲ।
ਸੋ ਇਦਾਂ ਦੇ ਲੋਕ ਜਿਹੜੇ ਆਪਣੀਆਂ ਸਟੋਰੀਆਂ ਬਣਾ ਬਣਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਮੈਂ ਉਹਨਾਂ ਨੂੰ ਇਹ ਉਹਨਾਂ ਦੇ ਮੂੰਹ ਤੇ ਚਪੇੜ ਆ। ਸੋ ਕੁਛ ਜਿਹੜੀ ਵੀ ਸਕੀਮ ਆ, ਆਪਾਂ ਉਹਦੀ ਘੋਖ ਕਰੀਏ, ਪੜਤਾਲ ਕਰੀਏ। ਹਾਂ, ਬਾਕੀ ਹਾਂ ਤੁਸੀਂ ਜਾਰੀ ਕਰਵਾ ਕੇ, ਕਿਉਂਕਿ ਰੇਲਿੰਗ ਦਾ ਬਹੁਤ ਵੱਡਾ ਇਸ਼ੂ ਆ।
ਡੂੰਘਾਈ 'ਚ ਜਾਣ ਤੋਂ ਬਾਅਦ ਹੀ ਉੱਤੇ ਆਈਆ, ਬਿਲਕੁਲ।
ਬਾਕੀ ਸਾਡੇ ਉੱਥੇ ਮੋਗੇ ਦਾ ਵੀ ਅਸੀਂ ਗੱਲ ਕੀਤੀ, ਮੋਗੇ ਵੀ ਦਵਾਵਾਂਗੇ, ਖੇਤਾਂ ਨੂੰ ਪਾਣੀ ਵੀ ਮਿਲੇਗਾ ਜ਼ਰੂਰ। ਸੋ ਸਾਡੀ ਇਹ ਪੂਰੀ ਕੋਸ਼ਿਸ਼ ਆ ਵੀ ਅਸੀਂ ਜੋ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰੀਏ।
ਡਾਕਟਰ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਹੋਰ ਕੋਈ ਗੱਲ ਜਿਹੜੀ ਮੈਂ ਵਿਸਰ ਗਿਆ, ਆਪਣੀ ਸਰਕਾਰ ਦੀ ਗੱਲ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਜਾਂ ਤੁਹਾਡੇ ਵੱਲੋਂ ਕੋਈ ਪ੍ਰੋਜੈਕਟ?
ਮੇਰਾ ਖਿਆਲ ਕਿ ਮੇਰਾ ਖਿਆਲ ਹੈ ਜਨੋਹਾ ਸਾਹਿਬ, ਤੁਸੀਂ ਹਰ ਇੱਕ ਜਿਹੜਾ ਐਂਗਲ ਆਪਾਂ ਕਵਰ ਕਰ ਲਿਆ।
ਜੀ,
ਬਾਕੀ ਤੁਹਾਡੇ ਦਿਮਾਗ 'ਚ ਕੋਈ ਹੈਗੀ ਹੈ, ਤੁਸੀਂ ਜ਼ਰੂਰ ਸਵਾਲ ਪੁੱਛੋ, ਚਾਹੇ ਉਹ ਕੌੜਾ ਸਵਾਲ ਹੈ, ਚਾਹੇ ਕੋਈ ਮਿੱਠਾ ਸਵਾਲ ਹੈ, ਕਿਉਂਕਿ ਤੁਹਾਡੇ ਹਰ ਸਵਾਲ ਦਾ ਜਵਾਬ।
ਸਫੀਸ਼ੀਐਂਟ। ਦੋਸਤੋ, ਇਹ ਸਨ ਸਾਂਸਦ ਡਾਕਟਰ ਰਾਜ ਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਅਸੀਂ ਵੱਖ-ਵੱਖ ਅਹਿਮ ਸਵਾਲਾਂ ਨੂੰ ਲੈ ਕੇ ਗੱਲਬਾਤ ਕੀਤੀ, ਜਿੱਥੇ ਉਹਨਾਂ ਨੇ ਇਹਨਾਂ ਸਵਾਲਾਂ ਦਾ ਜਵਾਬ ਦਿੱਤਾ, ਨਾਲ ਦੀ ਨਾਲ ਉੱਥੇ ਉਹਨਾਂ ਨੇ ਸਮਾਧਾਨ ਵੀ ਕੀਤਾ, ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਆਪਣੀ ਸਰਕਾਰ ਵੱਲੋਂ ਕੀਤੇ ਜਾ ਰਹੇ ਕਾਰਜ, ਉਹਨਾਂ ਵੱਲੋਂ ਆਰੰਭੇ ਪ੍ਰੋਜੈਕਟ ਤੇ ਹੋਰ ਵੀ ਕਈ ਗੱਲਬਾਤ ਕੀਤੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ।